ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੇਰੀ ਵਾਲਾ, ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਦੇ ਗ੍ਰਹਿ ਵਿਖੇ, ਜਿੱਥੇ ਕਿ ਅੱਜ ਅਸੀਂ ਚਾਰ ਪੰਜ ਪਿੰਡਾਂ ਦੀਆਂ ਇਕਾਈਆਂ ਬਣਾਈਆਂ। ਬਹੁਤ ਵੱਡੀ ਪੱਧਰ ਤੇ ਕਿਸਾਨ ਮਜ਼ਦੂਰ ਭਰਾ ਇੱਥੇ ਪਹੁੰਚੇ ਆ, ਜਿੱਥੇ ਅਸੀਂ ਅੱਜ ਇਕਾਈਆਂ ਬਣਾਈਆਂ। ਜਥੇਬੰਦੀ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੀ ਜਥੇਬੰਦੀ ਦੇ ਵਿੱਚ ਵਾਧਾ ਕੀਤਾ, ਉੱਥੇ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ ਭੁੱਲਰ, ਜਿਨ੍ਹਾਂ ਨੂੰ ਬਲਾਕ ਜੀਰਾ ਦਾ ਪ੍ਰਧਾਨ ਲਾਇਆ ਗਿਆ, ਤੇ ਮੇਰੇ ਵੀਰ ਦੀਪਕ ਭਾਰਗੋ ਜੀ, ਜਿਨ੍ਹਾਂ ਨੂੰ ਬਲਾਕ ਦਾ ਤੇ ਜ਼ਿਲ੍ਹੇ ਦੇ ਪ੍ਰੈਸ ਸਕੱਤਰ ਦੇ ਤੌਰ ਤੇ ਅੱਜ ਇਹਨਾਂ ਨੂੰ ਨਿਵਾਜਿਆ ਗਿਆ, ਇਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ। ਤੇ ਪੰਜ ਪਿੰਡਾਂ ਦੇ ਅਸੀਂ ਇੱਥੇ ਇਕਾਈਆਂ ਦੀ ਚੋਣ ਕੀਤੀ ਆ, ਜਿਹਦੇ ਵਿੱਚ ਵੱਡੀ ਗਿਣਤੀ 'ਚ ਮੇਰੇ ਕਿਸਾਨ ਮਜ਼ਦੂਰ ਭਰਾ ਪਹੁੰਚੇ ਆ। ਸਾਰਿਆਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਮਜ਼ਦੂਰ ਜਥੇਬੰਦੀ ਪੰਜਾਬ ਵੱਲੋਂ ਜਨਰਲ ਸਕੱਤਰ। ਸਾਡੇ ਸਿਧਾਂਤ ਆ ਜਥੇਬੰਦੀ ਦੇ ਬਾਬਾ ਬੰਦਾ ਸਿੰਘ ਬਹਾਦਰ ਦੇ, ਕਿਉਂਕਿ ਉਹਨਾਂ ਮਹਾਂਪੁਰਸ਼ਾਂ ਦੇ ਸਿਧਾਂਤ ਸੀ ਕਿ ਗਰੀਬਾਂ ਨੂੰ ਨਿਤਾਣਿਆਂ ਦੇ ਨਾਲ ਚੱਲੋ। ਜਿਹੜੇ ਗਰੀਬ ਲੋਕ ਆ, ਦੱਬੇ ਕੁਚਲੇ ਲੋਕ ਆ, ਸਾਡੇ ਕਿਸਾਨੀ ਦੇ ਮਸਲੇ ਆ, ਸਾਡੇ ਮਜ਼ਦੂਰਾਂ ਦੇ ਮਸਲੇ ਆ, ਇਹੋ ਜਿਹੇ ਕਈ ਮਸਲੇ ਸਾਡੇ ਗੁੰਝਲਦਾਰ ਮਸਲੇ ਪਏ ਆ ਕਿ ਕੋਈ ਵੀ ਇੱਧਰ ਧਿਆਨ ਸਰਕਾਰਾਂ ਨੇ ਤਾਂ ਕੀ ਦੇਣਾ, ਸਾਡੀਆਂ ਜਿਹੜੀਆਂ ਜਥੇਬੰਦੀਆਂ ਪਹਿਲੀਆਂ ਉਹ ਵੀ ਨਹੀਂ ਦਿੰਦੀਆਂ। ਪਰ ਅਸੀਂ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਜਿੱਥੇ ਸਾਡੀ ਜ਼ਰੂਰਤ ਹੋਈ, ਸਾਡੀ ਲੋੜ ਹੋਈ, ਅਸੀਂ ਇਹਨਾਂ ਤੋਂ ਪਹਿਲਾਂ ਉਹਨਾਂ ਮਸਲਿਆਂ ਤੇ ਹੱਲ ਦੇਵਾਂਗੇ, ਧਿਆਨ ਦੇਵਾਂਗੇ, ਨਾਲ ਦੇ ਕੇ ਧਿਆਨ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਵਾਂਗੇ। ਬਾਕੀ ਅੱਜ ਭੁੱਲਰ ਸਾਹਿਬ ਨੂੰ ਬਲਾਕ ਪ੍ਰਧਾਨ ਲਾਇਆ, ਭਾਰਗੋ ਸਾਹਿਬ ਨੂੰ ਜ਼ਿਲ੍ਹੇ ਦੇ ਪ੍ਰੈਸ ਸਕੱਤਰ ਲਾਇਆ। ਸੋ ਇਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਨਾ ਸਮਝੇ ਕੋਈ ਸੂਬੇ ਦਾ ਪ੍ਰਧਾਨ ਆ ਜਾਂ ਇਕਾਈ ਦਾ ਪ੍ਰਧਾਨ ਆ। ਸਾਡੇ ਭਾਦਾ ਜਿਹੜਾ ਇਕਾਈ ਦਾ ਪ੍ਰਧਾਨ ਆ, ਸੂਬੇ ਪ੍ਰਧਾਨ ਦੇ ਬਰਾਬਰ ਆ। ਤਕੜੇ ਹੋ ਕੇ ਕੰਮ ਕਰੋ, ਤਕੜੇ ਹੋ ਕੇ ਮਿਹਨਤ ਕਰੋ, ਮਿਹਨਤ ਦੇ ਨਾਲ ਹੀ ਆਪਣੀ ਜਥੇਬੰਦੀ ਦੇ ਨਾਲ ਆ। ਬਾਕੀ ਜਿਹੜੇ ਮਹਾਂਪੁਰਸ਼ਾਂ ਦਾ ਜਥੇਬੰਦੀ ਦੇ ਨਾਂ ਰੱਖਿਆ ਬਾਬਾ ਬੰਦਾ ਸਿੰਘ ਬਹਾਦਰ, ਇਹ ਬਹੁਤ ਵੱਡਾ ਨਾਂ ਆ, ਕਿਉਂਕਿ ਵਰਲਡ ਦੇ ਲੋਕ ਇਹਨਾਂ ਮਹਾਂਪੁਰਸ਼ਾਂ ਦੇ ਨਾਂ ਨੂੰ ਝੁਕਦੇ, ਆਪਾਂ ਤੇ ਉਹਨਾਂ ਦੇ ਵਾਰਸ ਬੈਠੇ ਆ। ਕੋਈ ਵੀ ਇਹ ਨਾ ਮਹਿਸੂਸ ਕਰੇ ਕਿ ਮੈਂ ਕਿਸੇ ਜਾਤੀ ਨਾਲ ਸੰਬੰਧਿਤ ਹਾਂ ਜਾਂ ਮੈਂ ਕਿਸੇ ਜਾਤੀ ਨਾਲ ਸੰਬੰਧਿਤ ਹਾਂ। ਗੁਰੂ ਸਾਹਿਬ ਦੇ ਸਿਧਾਂਤ ਆ, ਮਾਨਸ ਕੀ ਜਾਤੀ ਸਭੇ ਏਕੋ ਪਛਾਣੋ, ਅਸੀਂ ਗੁਰੂ ਨਾਨਕ ਦੇ ਬੱਚੇ ਆ, ਇੱਕ ਪਰਿਵਾਰ ਚੋਂ, ਇੱਕੇ ਪਰਿਵਾਰ ਚੋਂ ਅਸੀਂ ਚੱਲਣ ਵਾਲੇ ਆ। ਸੋ ਸਾਰੇ ਸਾਥ ਦੇ ਕੇ, ਸਭ ਕਾ ਸਾਥ ਸਭ ਕਾ ਵਿਕਾਸ ਵਾਲੀ ਗੱਲ ਆ, ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ, ਜਥੇਬੰਦੀ ਨੂੰ ਅੱਗੇ ਚੱਲੀਏ ਤੇ ਚੱਲ ਕੇ ਇਹਨਾਂ ਜਥੇਬੰਦੀਆਂ ਨੂੰ ਇੰਨਾ ਅੱਗੇ ਲੈ ਕੇ ਚੱਲੀਏ ਕਿ ਲੋਕੀ ਤੁਹਾਨੂੰ ਪਹਿਚਾਣ ਕੇ ਲੋਕੀ ਤੁਹਾਡੇ ਮੈਂਬਰ ਬਣਨ ਨੂੰ ਲੋਚਣ ਕਿ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਦੇ ਅਸੀਂ ਮੈਂਬਰ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਜਿਹੜੇ ਯੂਨੀਅਨ ਦੇ ਸਾਨੂੰ ਪ੍ਰਧਾਨ ਲਾਏ ਗਏ ਆ। ਪੰਜਾਂ ਪਿੰਡਾਂ ਦੀ ਜਿਹੜੀ ਇਕਾਈ ਬਣਾਈ ਗਈ ਆ, ਸਾਡੇ ਵੱਡੇ ਵੀਰ ਮੰਗਲ ਸਿੰਘ ਸ਼ਾਹ ਵਾਲਾ, ਸਾਡੇ ਭਰਾ ਝਾਮਕਾ ਜੀ, ਉਹ ਵੀ ਇੱਥੇ ਪਹੁੰਚੇ ਆ ਪ੍ਰਧਾਨ ਸਾਹਿਬ। ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਮੈਂ ਆਪਦੇ ਵੀਰ ਪੱਤਰਕਾਰ ਦੀਪਕ ਭਾਰਗੋ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰੈਸ ਸਕੱਤਰ ਲਾਇਆ ਗਿਆ ਹੈ ਕਿ ਪ੍ਰੈਸ ਦਾ ਕੰਮ ਜਿਹੜਾ ਫਿਰੋਜ਼ਪੁਰ ਦਾ ਉਹ ਸਾਂਭਣਗੇ। ਅਸੀਂ ਆਪ ਜਿਹੜੇ ਸਾਡੇ ਆਗੂ ਸਾਹਿਬਾਨ ਸਾਡੇ ਗ੍ਰਹਿ ਵਿਖੇ ਆਏ ਆ ਤੇ ਮੇਰੇ ਜਿੰਨੇ ਪਿੰਡਾਂ ਦੇ ਮੇਰੇ ਭੈਣ ਭਰਾ ਜੋ ਸੱਜਣ ਮਿੱਤਰ ਜਿਹੜੇ ਨਿੱਕੇ ਜਿਹੇ ਸੱਦੇ ਤੇ ਆਏ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਕਿਸੇ ਵੇਲੇ ਵੀ ਜਥੇਬੰਦੀ ਨੂੰ ਕਿਸੇ ਵੀ ਸ਼ਹਿਰ, ਕਿਸੇ ਪਿੰਡ, ਕਿਸੇ ਜ਼ਿਲ੍ਹੇ ਦੇ ਵਿੱਚ ਲੋੜ ਆ, ਸਾਡੇ ਸਾਰੇ ਨੌਜਵਾਨ ਉਹਨਾਂ ਦੇ ਨਾਲ ਦਿਨ ਰਾਤ ਖੜੇ ਹਨ, ਖੜੇ ਰਹਿਣ।